America 'ਚ ਇਮੀਗ੍ਰੇਸ਼ਨ ਵਿਭਾਗ ਦੀ ਵੱਡੀ ਕਾਰਵਾਈ, ਸੈਂਕੜੇ ਪ੍ਰਵਾਸੀਆਂ ਨੂੰ ਕੀਤਾ ਗਿਆ ਡਿਪੋਰਟ। ਇਮੀਗ੍ਰੇਸ਼ਨ ਆਈਸ ਏਜੰਟਾਂ ਦੇ ਵੱਲੋਂ ਘਰਾਂ 'ਚੋਂ ਕੱਢ-ਕੱਢ ਲੋਕਾਂ ਦੀ ਕੀਤੀ ਜਾ ਰਹੀ ਹੈ ਪੈਰਵਾਈ। ਸਖਤ ਕਾਰਵਾਈ ਦੇ ਚੱਲਦਿਆਂ ਸੈਂਕੜੇ ਲੋਕਾਂ ਨੂੰ America ਤੋਂ ਕੀਤਾ ਜਾ ਰਿਹਾ ਬਾਹਰ। ਹੁਣ ਮਾਮਲੇ ਇਹ ਸਾਹਮਣੇ ਆ ਰਹੇ ਨੇ ਕਿ ਜਿਹੜੇ ਅਮਰੀਕਾ ਦੇ ਵਸਨੀਕ ਨੇ, ਉੱਥੋਂ ਦੇ ਜੰਮੇ ਪਲੇ ਲੋਕ ਨੇ, ਉਹ ਦੁਖੀ ਆ ਚੁੱਕੇ ਨੇ ਆਈਸ ਵਾਲਿਆਂ ਦੇ। ਘਰ ਘਰ ਅੰਦਰ ਵੜ ਵੜ ਕੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਹੈਰਾਨੀਜਨਕ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਕਿਵੇਂ ਦੇਖਿਆ ਜਾ ਸਕਦਾ ਇਹਨਾਂ ਤਸਵੀਰਾਂ ਨੂੰ, ਇਹਨਾਂ ਮਾਮਲਿਆਂ ਨੂੰ, ਕਿ ਕਾਰਵਾਈ ਤਾਂ ਕਿਸੇ ਹੋਰ ਤੇ ਕਰਨੀ ਸੀ ਪਰ ਉੱਥੇ ਦੇ ਜੰਮੇ ਪਲਿਆਂ ਦੀ ਕਾਰਵਾਈ ਹੋਣ ਲੱਗ ਗਈ। ਹੁਣ ਲੋਕ ਬਾਹਰ ਆ ਕੇ ਗੁੱਸਾ ਜ਼ਾਹਿਰ ਕਰ ਰਹੇ ਨੇ। ਕਿਵੇਂ ਦੇਖਿਆ ਜਾ ਸਕਦਾ ਆਈਸ ਇਹਨਾਂ ਏਜੰਟਾਂ ਦੇ ਮਾਮਲਿਆਂ ਨੂੰ?
ਬਿਲਕੁਲ, ਇੱਥੇ ਕਹਾਂਗੇ ਕਿ ICE, immigration and customs enforcement ਵਾਲਿਆਂ ਵੱਲੋਂ ਸ਼ੁਰੂ ਤੋਂ ਹੀ ਪੱਕਿਆਂ ਨੂੰ, ਖਾਸ ਤੌਰ ਤੇ ਕਹਾਂਗੇ ਗ੍ਰੀਨ ਕਾਰਡ ਹੋਲਡਰਸ ਔਰ ਈਵਨ ਕਿ US citizens ਨੂੰ ਵੀ ਤੰਗ ਪਰੇਸ਼ਾਨ ਕੀਤਾ ਗਿਆ।
ਜੀ
ਆਪਾਂ ਅੱਜ ਦੋ ਤਿੰਨ ਕਹਾਣੀਆਂ ਸਾਂਝੀਆਂ ਕਰਾਂਗੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਬਿਆਨ ਕੀਤੇ ਨੇ ਦਰਦ ਭਰੇ ਕਿੱਸੇ ਕਿ ਕਿਵੇਂ ਉਹਨਾਂ ਦੀ ਜਾਨ ਖਤਰੇ ਦੇ ਵਿੱਚ ਪੈ ਗਈ, ਈਵਨ ਕਿ ਲੇਡੀ, ਕਿਉਂਕਿ ਹਾਲ ਹੀ ਦੇ ਵਿੱਚ ਰੈਨੀ ਨਿਕੋਲ ਗੁੱਡ ਦਾ ਕਤਲ ਕੀਤਾ ਗਿਆ।
ਜੀ
ਮਰਡਰ, ਕੋਲਡ ਬਲੱਡਡ ਮਰਡਰ ਹੀ ਕਹਾਂਗੇ ਉਸ ਨੂੰ, ਜੋ ਹੋਇਆ ਮਿਨੇਸੋਟਾ ਦੇ ਵਿੱਚ। ਤੇ ਹੁਣ ਇੱਕ ਹੋਰ ਬੀਬੀ ਸਾਹਮਣੇ ਆਈ ਹੈ, ਉਸ ਨਾਲ ਜੋ ਧੱਕੇਸ਼ਾਹੀ ਹੋਈ, ਪਹਿਲਾਂ ਦਾਅਵਾ ਕੀਤਾ ਗਿਆ ਸੀ। ਆਹ ਪਹਿਲਾਂ ਦੇਖ ਲਈਏ ਕਿ ਬੰਦਾ ਕੱਛੇ 'ਚ ਹੀ ਚੱਕ ਲਿਆਂਦਾ, ਉਹਨੂੰ ਕੱਪੜੇ ਪਾਉਣ ਦਾ ਮੌਕਾ ਨਹੀਂ ਦਿੱਤਾ।
ਜੀ
ਰੀਸੈਂਟਲੀ ਇਹ ਕਾਰਵਾਈ ਹੋਈ ਹੈ, ਇਹਦੀ ਵੀ ਬਜ਼ੁਰਗ ਦੀ ਸਾਂਝੀ ਕਰਾਂਗੇ। US citizen ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਕਹਿੰਦੇ ਜੀ ਭੁਲੇਖਾ ਪੈ ਗਿਆ।
ਬਿਲਕੁਲ
ਹੁਣ ਟੌਮ ਹੋਮਨ ਜਿਹੜੇ ਕਿ ਬਾਰਡਰ ਜ਼ਾਰ ਨੇ, ਉਹ ਦਾਅਵਾ ਕਰ ਰਹੇ ਨੇ ਇੰਟਰਵਿਊਜ਼ ਦੌਰਾਨ ਕਿ ਜੀ ਮੜੰਗਾ ਪੈਂਦਾ ਸੀਗਾ, ਇੱਕ ਇੰਨ ਬਿੰਨ ਲੱਗਦਾ ਸੀ, ਤਾਂ ਕਰਕੇ ਚੱਕਿਆ ਗਿਆ। ਦੱਸੋ ਵੀ ਉਹ ਬੰਦੇ ਨੂੰ ਕੱਪੜੇ ਤਾਂ ਪਾ ਲੈਣ ਦਿਓ, ਚਲੋ ਤੁਸੀਂ ਅਰੈਸਟ ਕਰ ਹੀ ਰਹੇ ਹੋ, ਗੈਰ ਕਾਨੂੰਨੀ ਤਰੀਕੇ ਨਾਲ ਵੀ ਆਪਾਂ ਮੰਨ ਸਕਦੇ ਹਾਂ ਕਿ ਮੌਜੂਦ ਹੈ ਬੰਦਾ, ਤਾਂ ਇਹ ਆਖਿਰਕਾਰ ਗ੍ਰਿਫਤਾਰ ਕਰਨ ਦਾ ਤਰੀਕਾ ਕੀ ਹੈ ਕਿ ਉਸ ਬੰਦੇ ਨੂੰ ਕੱਪੜੇ ਤਾਂ ਇਸ ਬਰਫ਼ ਪਈ ਹੋਈ ਹੈ ਬਾਹਰਲੇ ਪਾਸੇ, ਫਿਰ ਵੀ ਤੁਸੀਂ ਉਹਨੂੰ ਕੱਛੇ ਦੇ ਵਿੱਚ ਚੱਕ ਕੇ ਲਿਜਾ ਰਹੇ ਹੋ। ਇੰਨਾ ਕਿਹੜਾ ਇਹਨੇ ਗੁਨਾਹ ਕੀਤਾ, ਬਜਰ ਅਪਰਾਧ ਕੀਤਾ ਹੈ? ਕਿਉਂਕਿ ਆਈਸ ਦੀ ਹਿਰਾਸਤ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ।
ਜੀ ਬਿਲਕੁਲ
ਰੀਸੈਂਟਲੀ ਮੌਤਾਂ ਹੋਈਆਂ ਨੇ 2025 ਦੇ ਵਿੱਚ ਵੀ 17 ਟੂ 18 ਦਾ ਅੰਕੜਾ ਜਿਹੜਾ ਹੁਣ ਤੱਕ ਸਾਹਮਣੇ ਆ ਚੁੱਕਿਆ, 17-18 ਜਣੇ ਜਾਨ ਗਵਾ ਚੁੱਕੇ ਨੇ। ਆਹ ਬੀਬੀ ਵੀ ਸ਼ਾਇਦ ਇਹਦੀ ਫੋਟੋ ਤੇ ਵੀ ਹਾਰ ਟੰਗਿਆ ਹੁੰਦਾ ਜੇ ਰੱਬ ਇਹਦਾ ਸਾਥ ਨਾ ਦਿੰਦਾ।
ਜੀ
ਇਹਦਾ ਨਾਮ ਹੈ ਜੀ ਮਾਰਟੀਨੇਜ਼। ਮਾਰਟੀਨੇਜ਼ ਦੇ ਲਾਇਰ ਕ੍ਰਿਸ ਪੇਰੈਂਟ ਨੇ ਹੁਣ ਇੱਕ ਵੀਡੀਓ ਸਾਂਝੀ ਕੀਤੀ ਹੈ CBS news ਦੇ ਨਾਲ। ਹਾਲਾਂਕਿ ਚਲੋ ਆਪਾਂ ਉਹ ਵੀਡੀਓ ਪੇਸ਼ ਨਹੀਂ ਕਰ ਸਕਦੇ, ਕਾਪੀਰਾਈਟ ਦਾ ਮਸਲਾ ਹੈ, ਪਰ ਉਹਦੇ ਵਿੱਚ ਸਾਫ਼ ਤੌਰ ਤੇ ਸ਼ੋਅ ਕੀਤਾ ਗਿਆ ਹੈ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨੇ ਘੇਰ ਕੇ ਇਸ ਲੇਡੀ ਦੇ ਉੱਤੇ ਗੋਲੀਆਂ ਚਲਾਈਆਂ।
ਹਾਲਾਂਕਿ ਪਹਿਲਾਂ ਇਹ ਦਾਅਵਾ ਕੀਤਾ ਗਿਆ ਸੀ ਕਿ ਇਸ ਲੇਡੀ ਨੇ ਇਮੀਗ੍ਰੇਸ਼ਨ ਏਜੰਟਾਂ ਜਾਂ ਆਈਸ ਵਾਲਿਆਂ ਦੇ ਜਾਂ ਬਾਰਡਰ ਪੈਟਰੋਲ ਏਜੰਟਾਂ ਦੀਆਂ ਗੱਡੀਆਂ ਦੇ ਵਿੱਚ ਟੱਕਰ ਮਾਰੀ ਤੇ ਫਰਾਰ ਹੋਣ ਦਾ ਯਤਨ ਕੀਤਾ।
ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ US citizen ਹੈ। ਇਹ ਬੀਬੀ ਹੈ ਜਿਹੜੀ ਆਪਣੇ ਗੋਲੀ ਦਾ ਨਿਸ਼ਾਨ ਦਿਖਾ ਰਹੀ ਆ, ਤੁਸੀਂ ਦੇਖ ਸਕਦੇ ਹੋ। ਇਸ ਨੇ ਹੁਣ ਕਹਾਣੀ ਸਾਂਝੀ ਕੀਤੀ ਹੈ ਆਪਣੀ। ਘਟਨਾ ਵਾਪਰੀ ਸੀ ਅਕਤੂਬਰ ਦੇ ਵਿੱਚ, ਆਹ ਤਾਂ ਰੀਸੈਂਟਲੀ ਵਾਪਰੀ ਆ, ਕੱਛੇ ਦੇ ਵਿੱਚ ਚੱਕਿਆ ਬੰਦਾ।
ਜੀ।
ਤਾਂ ਜਿਹੜੀ ਹੁਣ ਕਹਾਂਗੇ ਕਿ ਕਹਾਣੀ ਸਾਹਮਣੇ ਆਈ ਹੈ ਮਾਰਟੀਨੇਜ਼ ਦੀ, ਉਸਦੇ ਵਕੀਲ ਨੇ ਸਪੈਸ਼ਲ ਵੀਡੀਓ ਕਹਾਂਗੇ ਕਿ ਸਾਂਝੀ ਕੀਤੀ ਹੈ, ਜਿਹਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਆਈਸ ਵਾਲਿਆਂ ਨੇ ਘੇਰੀ ਇਹ ਬੀਬੀ, ਕਿ ਇੱਕ ਕ੍ਰਿਮੀਨਲ ਸ਼ਾਇਦ ਜਾ ਰਹੀ ਹੈ।
ਜੀ।
ਆਪਾਂ ਦੱਸ ਦਈਏ ਇਸ ਮੈਰੀਮਰ ਮਾਰਟੀਨੇਜ਼ ਦਾ ਕਿੱਸਾ। ਇਸਨੇ ਦੱਸਿਆ ਕਿ ਮੈਨੂੰ ਇਹ ਲੱਗਿਆ ਕਿ ਮੈਂ ਸ਼ਾਇਦ ਅਮਰੀਕਾ ਦੇ ਵਿੱਚ ਆ ਕੇ ਕੋਈ ਵੱਡਾ ਗੁਨਾਹ ਕਰ ਦਿੱਤਾ।
ਜੀ।
ਮਾਰਟੀਨੇਜ਼ ਮੁਤਾਬਕ ਜਿਹੜੀ SUV ਦੇ ਵਿੱਚ ਇਹ ਇੱਕ ਪ੍ਰਾਈਵੇਟ ਕਹਾਂਗੇ, ਕੋਈ ਸਰਕਾਰੀ ਗੱਡੀ ਦੇ ਵਿੱਚ ਨਹੀਂ ਸੀ ਆਏ ਆਈਸ ਦੇ ਏਜੰਟ ਜਾਂ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਵਾਲੇ, ਤੇ ਇਹਨਾਂ ਉਸ ਦੀ ਵਿੰਡਸ਼ੀਲਡ ਦੇ ਹੇਠਾਂ ਇੱਕ ਲਿਫਟ ਦਾ ਲੋਗੋ ਜ਼ਰੂਰ ਲੱਗਿਆ ਹੋਇਆ ਸੀ।
ਜੀ।
ਰਾਈਡ ਸ਼ੇਅਰਿੰਗ ਡਰਾਈਵ ਹੈ ਤੇ ਡਰਾਈਵਰ ਨੇ ਗ੍ਰੀਨ ਕੈਮੋਫਲਾਜ, ਮਤਲਬ ਫੌਜੀਆਂ ਦੇ ਕੱਪੜਿਆਂ ਵਰਗਾ ਪਹਿਰਾਵਾ ਪਹਿਨਿਆ ਹੋਇਆ ਸੀ ਤੇ ਉਸਨੇ ਉੱਚੀ ਆਵਾਜ਼ ਦੇ ਵਿੱਚ ਸਪੈਨਿਸ਼ ਦੇ ਵਿੱਚ ਬੋਲਿਆ "ਲਾ ਮਿਗਰਾ", ਮਤਲਬ ਸਪੈਨਿਸ਼ ਦੇ ਵਿੱਚ ਇਹਦਾ ਮਤਲਬ ਹੁੰਦਾ ਕਿ ਕੀ ਤੁਸੀਂ ਇਮੀਗ੍ਰੇਸ਼ਨ ਅਫਸਰਸ ਹੋ, ਇਮੀਗ੍ਰੇਸ਼ਨ ਨਾਲ ਸੰਬੰਧਿਤ ਹੋ? ਤੇ ਕੋਈ ਜਵਾਬ ਨਹੀਂ ਆਇਆ। ਕਹਿੰਦੇ ਉਹਨਾਂ ਨੇ ਸਿੱਧੀ ਟੱਕਰ ਮੇਰੀ ਗੱਡੀ ਦੇ ਵਿੱਚ ਲਿਆ ਕੇ ਮਾਰੀ। ਹੁਣ ਵੀਡੀਓ ਰਾਹੀਂ ਸਾਬਤ ਹੋ ਰਿਹਾ ਹੈ, ਉਹ ਵੀ ਮੀਡੀਆ ਵਾਲੇ, ਹਾਲੇ ਅਦਾਲਤ ਦੇ ਵਿੱਚ ਸਾਬਤ ਕੀਤਾ ਜਾਣਾ ਬਾਕੀ ਹੈ ਕਿ ਕਿਵੇਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਜੀ।
ਤੇ she said she followed the car about 20 minutes, ਮਤਲਬ 20 ਮਿੰਟ ਤੱਕ ਕਹਿ ਸਕਦੇ ਹਾਂ ਕਿ ਉਸ ਨੂੰ ਚੇਜ਼ ਕੀਤਾ, ਲਗਾਤਾਰ ਕਹਿ ਸਕਦੇ ਹਾਂ ਹੌਂਕਿੰਗ ਹੁੰਦੀ ਰਹੀ ਤੇ ਇਹ ਡਰਾਮੈਟਿਕ ਜਿਹੜਾ ਟਰਨ ਹੁੰਦਾ ਚਲਾ ਗਿਆ ਤੇ ਆਖਰਕਾਰ ਇਹ ਸ਼ੈਵਰਲੇ SUV ਸੀ ਜਿਹਦੇ ਵਿੱਚ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਆਫੀਸ਼ੀਅਲਸ ਮੌਜੂਦ ਸੀ, ਉਹਨਾਂ ਨੇ ਟੱਕਰ ਮਾਰ ਦਿੱਤੀ, ਇਹ ਦਾਅਵਾ ਕੀਤਾ ਗਿਆ।
ਜੀ।
ਹੁਣ ਇਸ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਘਟਨਾਕ੍ਰਮ ਵਾਪਰਿਆ, ਉਹ CBS news ਦੇ ਕੋਲ ਵੀਡੀਓ ਮੌਜੂਦ ਹੈ। ਤੇ ਦੋਵੇਂ ਗੱਡੀਆਂ ਜਦੋਂ ਟੱਕਰ ਹੋ ਗਈ ਤਾਂ ਨੈਚੁਰਲੀ ਦੋਵੇਂ ਗੱਡੀਆਂ ਰੁਕਣਗੀਆਂ, ਇੱਕ ਖੜੋਤ ਆ ਜਾਊਗੀ।
ਜੀ।
ਪਰ ਮਾਰਟੀਨੇਜ਼ ਨੂੰ ਆਪਣੀ ਜਾਨ ਦਾ ਖੌਅ, ਉਹਨੂੰ ਪਤਾ ਹੀ ਨਹੀਂ ਸੀ ਕਿ ਅੰਦਰ ਆਖਰਕਾਰ ਕੌਣ ਹੈ, ਕਿਉਂਕਿ ਕੋਈ ਜਵਾਬ ਨਹੀਂ ਸੀ ਆਇਆ, ਗੱਡੀ ਵੀ ਪ੍ਰਾਈਵੇਟ ਸੀ ਤੇ ਹਾਲਾਤ ਬੜੇ ਨਾਜ਼ੁਕ ਬਣਦੇ ਜਾ ਰਹੇ ਸੀ।
ਜੀ।
ਤੇ ਉਸ ਤੋਂ ਬਾਅਦ ਉਸਨੇ ਕਿਸੇ ਹੋਰ ਜਗ੍ਹਾ ਤੇ, and she decided To drive somewhere safe, ਕਿਸੇ ਸੁਰੱਖਿਅਤ ਥਾਂ ਤੇ ਜਾਣ ਦਾ ਫੈਸਲਾ ਕੀਤਾ। ਉੱਥੇ "I was like, I can't stay here, like there is gonna kill me, who knows what they are going to do." ਉਸ ਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਆਖਰਕਾਰ ਕੀ ਹੋ ਰਿਹਾ ਹੈ। ਤੇ ਇਸੇ ਦੌਰਾਨ ਉਸ ਗੱਡੀ ਦੇ ਵਿੱਚ ਮੌਜੂਦ US Border Patrol agent Charles Exum, ਨਾਮ ਵੀ ਖਾਸ ਤੌਰ ਤੇ CBS news ਦੇ ਵਿੱਚ ਦੱਸਿਆ ਗਿਆ, ਪੰਜ ਗੋਲੀਆਂ ਚਲਾਈਆਂ ਮਾਰਟੀਨੇਜ਼ ਦੀ ਕਾਰ ਵੱਲ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਦੇ ਵਿੱਚ ਤਸਦੀਕ ਕੀਤੇ ਬਗੈਰ ਕਿ ਕੌਣ ਹੈ ਬੰਦਾ, ਕੌਣ ਨਹੀਂ, ਉਸ ਨੂੰ ਬਾਹਰ ਕੱਢੇ ਬਗੈਰ ਜਾਂ ਹਾਲਾਤ ਦੀ ਸਮੀਖਿਆ ਕੀਤੇ ਬਗੈਰ ਪੰਜ ਗੋਲੀਆਂ ਚਲਾ ਦਿੱਤੀਆਂ। ਤੇ ਜਿਹੜੀ ਰੀਸੈਂਟਲੀ ਰੈਨੀ ਨਿਕੋਲ ਕਿਡ ਗੁੱਡ ਮਾਰੀ ਆ, ਉਹ ਤੇ ਵੀ ਹੁਣ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰਕਾਰ ਉਹਨੇ ਤਾਂ ਕਿਸੇ ਨੂੰ ਮਾਰਨ ਦਾ ਯਤਨ ਕੀਤਾ ਹੀ ਨਹੀਂ, ਉਹ ਤਾਂ ਇੱਕ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਈ ਸੀ ਤੇ ਉਹਨੂੰ ਗੋਲੀ ਮਾਰ ਕੇ ਹਲਾਕ ਕਿਉਂ ਕੀਤਾ ਗਿਆ? ਤੇ ਆਹ ਮਾਰਟੀਨੇਜ਼ ਵੀ ਬਚਦੀ ਨਹੀਂ ਸੀ, ਕੁਦਰਤੀ ਤੌਰ ਤੇ ਇਹਦੀ ਬਾਂਹ ਨੂੰ ਲੱਗ ਕੇ ਖਹਿ ਕੇ ਗੋਲੀ ਲੰਘ ਗਈ, ਜੋ ਇਹ ਦਿਖਾ ਰਹੀ ਹੈ। ਤੇ ਉਸ ਨੂੰ ਕੁਝ ਕਹਿ ਸਕਦੇ ਹਾਂ ਕੁਝ ਸੈਕਿੰਡਸ ਦੇ ਵਿੱਚ ਹੀ ਰਿਅਲਾਈਜ਼ ਹੋ ਗਿਆ ਕਿ ਹਾਲਾਤ ਹੋਰ ਜ਼ਿਆਦਾ ਬਦਤਰ ਹੋ ਸਕਦੇ ਨੇ।
ਜੀ ਬਿਲਕੁਲ।
ਖੂਨ ਨਾਲ ਲਹੂ ਲੁਹਾਨ, ਲੱਥਪੱਥ ਹੋ ਚੁੱਕੀ ਸੀ ਮਾਰਟੀਨੇਜ਼ ਤੇ ਕਾਰ ਦੇ ਅੰਦਰ ਸਭ ਹਰ ਪਾਸੇ ਖੂਨ ਹੀ ਖੂਨ ਖਿਲ ਰਿਹਾ ਨਜ਼ਰ ਆ ਰਿਹਾ ਸੀ। ਤੇ ਦੂਜੇ ਪਾਸੇ ਤੁਸੀਂ ਬਿਆਨ ਦੇਖੋ, ਜਿਹੜਾ ਉਸ ਦਿਨ ਬਿਆਨ ਆਇਆ ਸੀ, ਉਹ ਵੀ ਹੁਣ CBS news ਨੇ ਸ਼ੋਅ ਕੀਤਾ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਸਹਾਇਕ ਸੈਕਟਰੀ ਹੈ, ਉਪ ਮੰਤਰੀ ਹੈ, ਗ੍ਰਹਿ ਸੁਰੱਖਿਆ ਮੰਤਰੀ ਟ੍ਰਿਸ਼ੀਆ ਮੈਕਲਾਫਲਿਨ, ਉਹਨਾਂ ਨੇ ਉਸ ਵੇਲੇ ਕਿਹਾ ਸੀ, "Our brave law enforcement officers were rammed by vehicles and boxed in by 10 cars." ਮਤਲਬ ਗੱਡੀਆਂ ਨੇ ਟੱਕਰਾਂ ਮਾਰੀਆਂ ਸਾਡੇ ਬਹਾਦਰ ਅਫਸਰਾਂ ਨੂੰ, ਸਾਡੇ ਯੋਧਿਆਂ ਨੂੰ।
ਜੀ
Agents were unable to move their vehicles and exited the car. Law enforcement was forced to deploy their weapons and fire defensive shots. ਕਹਿੰਦੇ ਬਚਾਅ ਦੇ ਵਿੱਚ ਗੋਲੀਆਂ ਚਲਾਈਆਂ, ਮਤਲਬ ਮਾਰਟੀਨੇਜ਼ ਗੋਲੀਬਾਰੀ ਕਰ ਰਹੀ ਸੀ। ਇਹ ਕਹਿਣ ਦਾ ਮਤਲਬ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਫੋਰਸਡ ਟੂ ਡਿਪਲੋਏ there, ਠੀਕ ਹੈ, ਆਪਣਾ ਹਥਿਆਰ ਤੁਸੀਂ ਦਿਖਾ ਕੇ ਡਰਾ ਸਕਦੇ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਚਲੋ ਲਾਅ ਐਨਫੋਰਸਮੈਂਟ, ਪਰ ਅੰਨ੍ਹੇਵਾਹ ਗੋਲੀਆਂ ਚਲਾ ਦੇਣੀਆਂ ਇਹ ਕਿੱਥੋਂ ਤੱਕ ਜਾਇਜ਼ ਹੈ?
ਬਿਲਕੁਲ ਜੀ।
ਸੋ ਇਹ ਕਹਾਂਗੇ ਕਿ ਇੱਥੇ ਹਾਲਾਤ ਜਿਹੜੇ ਬਿਆਨ ਕੀਤੇ ਜਾ ਰਹੇ ਨੇ, ਖਾਸ ਤੌਰ ਤੇ ਆ ਕੱਛੇ ਵਾਲਾ ਬੰਦਾ ਜਿਸ ਬਾਰੇ ਹੁਣ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ ਕਿ ਜੀ ਪਛਾਣ ਦਾ ਭੁਲੇਖਾ ਪੈ ਗਿਆ, ਉਸ ਬਾਰੇ ਜੋ ਟਿੱਪਣੀਆਂ ਆ ਰਹੀਆਂ ਨੇ ਉਹ ਹੈਰਾਨਕੁਨ ਨੇ।
ਬਿਲਕੁਲ, ਇਹ ਤਾਂ ਜੀ ਇੱਦਾਂ ਲੱਗਦਾ ਵੀ ਜਿਵੇਂ ਨਹਾਉਂਦਾ ਹੋਇਆ ਬੰਦਾ ਚੱਕ ਲਿਆਂਦਾ ਹੁੰਦਾ। ਤੇ ਪਛਾਣ ਦੀ ਵੀ ਜੇਕਰ ਗੱਲ ਆਪਾਂ ਕਰੀਏ ਤਾਂ ਇਹ ਆ ਵੀ ਕਿ ਪਛਾਣ ਤੁਸੀਂ ਅੰਦਰ ਗਏ ਹੋ, ਬੰਦੇ ਨੂੰ ਪਛਾਣੋ ਜਾਂ ਉਹਦੇ ਡਾਕੂਮੈਂਟਸ ਲਓ, ਪਰ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਧੱਕੇਸ਼ਾਹੀ ਜਿਹੜੀ ਹੈ ਇਹਨਾਂ ਦੇ ਵੱਲੋਂ ਲਗਾਤਾਰ ਇਹ ਕੀਤੀ ਜਾ ਰਹੀ ਹੈ। ਭਾਵੇਂ ਬੀਬੀ ਦੀ ਗੱਲ ਕਰ ਲਈ, ਹਾਲਾਂਕਿ ਮਾਮਲਾ ਜ਼ਰੂਰ ਪੁਰਾਣਾ, ਪਰ ਹੁਣ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਪੇਸ਼ ਕੀਤੀ ਗਈ ਹੈ, ਪਰ ਉਹ ਬਜ਼ੁਰਗ ਬੰਦੇ ਨਾਲ ਤਾਂ ਬਾਹਲਾ ਧੱਕਾ ਕਰ ਗਏ ਨੇ ਇਹ। ਤਾਂ ਹੁਣ ਕਾਰਵਾਈ ਇਹਨਾਂ ਵਿਰੁੱਧ ਕੁਝ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਨੂੰ ਤਾਂ ਖੁੱਲ੍ਹੀ ਛੁੱਟੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਆਈਸ ਏਜੰਟਾਂ ਨੂੰ ਮਿਲੀ ਹੋਈ ਅਮਰੀਕਾ 'ਚ, ਕਿਤੇ ਵੀ ਕੋਈ ਕਾਰਵਾਈ ਕਰਦੀ ਨਜ਼ਰ ਆਉਂਦੀ ਹੈ।